ਰਿਸ਼ਤੇ ਸੋਹਣੇ ਹੋਣ ਨਾ ਜੀ, ਤਾਂ ਅਸੀਂ ਉਹਨਾਂ ਤੰਦਾਂ ਨੂੰ ਪੂਜਦੇ ਹਾਂ, ਆਪਣਿਆਂ ਲਈ ਮਰ ਮਿਟ ਜਾਣ ਜੋਗੇ ਹੁੰਨੇ ਹਾਂ। ਪਰ ਜਿੱਥੇ ਗੰਦਗੀ ਆ ਜੇ ਤਾਂ ਉਹ ਰਿਸ਼ਤੇ ਸੜ ਜਾਂਦੇ ਨੇ ਤੇ ਇਸ ਦੀ ਬਦਬੂ ਦੂਰ ਦੂਰ ਤੱਕ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦਸੰਬਰ 30, 2007, ਇਹ ਕਮਲਜੀਤ ਕੌਰ ਲਈ ਬਹੁਤ ਵੱਡਾ ਦਿਨ ਸੀ। ਕਮਲਜੀਤ ਕੌਰ ਦੇ ਚਿਹਰੇ ਤੇ ਚਮਕ ਸੀ ਕਿਉਂਕਿ ਬਰਾਤ ਆਉਣ ਵਾਲੀ ਸੀ। ਵਿਆਹ ਹੋਇਆ, ਰਸਮਾਂ ਪੂਰੀਆਂ ਹੋਈਆਂ ਤੇ ਇਸ ਦਿਨ ਇਹ ਲਾਵਾਂ ਲੈ ਕੇ ਬਿਲਾਸਪੁਰ ਦੇ ਕੁਲਦੀਪ ਸਿੰਘ ਦੀ ਹੋ ਗਈ। ਕੁਲਦੀਪ ਸਿੰਘ ਦੇ ਪਰਿਵਾਰ 'ਚ ਉਸ ਦੇ ਮਾਪੇ ਤੇ ਦੋ ਭਰਾ ਹੁੰਦੇ ਨੇ। ਵਕਤ ਠੀਕ ਕੱਟ ਰਿਹਾ ਹੁੰਦਾ ਹੈ। ਕਮਲਜੀਤ ਕੌਰ ਤੇ ਕੁਲਦੀਪ ਸਿੰਘ ਨੂੰ ਰੱਬ ਦੋ ਪੁੱਤਾਂ ਦੀ ਦਾਤ ਦੇ ਚੁੱਕਾ ਹੁੰਦਾ ਹੈ। ਬਿਲਾਸਪੁਰ ਵਿੱਚ ਹੀ ਮਨਿੰਦਰ ਸਿੰਘ ਰਹਿੰਦਾ ਹੁੰਦਾ ਹੈ। ਮਨਿੰਦਰ ਬਦਲਿਆ ਹੋਇਆ ਨਾਂ ਹੈ। ਮਨਿੰਦਰ ਕੁਲਦੀਪ ਸਿੰਘ ਦਾ ਦੋਸਤ ਹੁੰਦਾ ਹੈ। ਵਿਆਹ ਤੋਂ ਬਾਅਦ ਜਦੋਂ ਕਮਲਜੀਤ ਕੌਰ ਘਰ ਆਈ ਹੁੰਦੀ ਹੈ, ਵਿਆਹ ਕੇ ਆਈ ਹੁੰਦੀ ਹੈ, ਤਾਂ ਮਨਿੰਦਰ ਇਸ ਨੂੰ ਭਰਜਾਈ ਦਾ ਦਰਜਾ ਨਹੀਂ ਦਿੰਦਾ, ਉਹ ਇਹਨੂੰ ਆਪਣੀ ਭੈਣ ਮੰਨ ਲੈਂਦਾ ਹੈ। ਦੋਵਾਂ 'ਚ ਖੂਬ ਹਾਸਾ ਮਜ਼ਾਕ ਚੱਲਦਾ ਹੁੰਦਾ ਹੈ, ਖੂਬ ਬਣਦੀ ਹੁੰਦੀ ਹੈ ਇਹਨਾਂ ਦੀ ਆਪਸ 'ਚ, ਦਿਲ ਦੀਆਂ ਗੱਲਾਂ ਵੀ ਕਰ ਲੈਂਦੇ ਨੇ। ਹੁਣ ਮਨਿੰਦਰ ਸਿੰਘ ਦਾ ਜਦੋਂ ਵਿਆਹ ਹੁੰਦਾ ਹੈ ਤਾਂ ਉਸ ਦੀ ਘਰਵਾਲੀ ਜਸਮੀਤ ਕੌਰ ਦਾ ਵੀ ਕਮਲਜੀਤ ਕੌਰ ਨਾਲ ਨਨਾਣ ਭਾਬੀ ਵਾਲਾ ਰਿਸ਼ਤਾ ਬਣ ਜਾਂਦਾ ਹੈ, ਬੜਾ ਹੀ ਪਿਆਰਾ ਰਿਸ਼ਤਾ। ਜਸਮੀਤ ਵੀ ਬਦਲਿਆ ਹੋਇਆ ਨਾਂ ਹੈ। ਇਹਨਾਂ ਨਨਾਣ ਭਰਜਾਈ ਦਾ ਰਿਸ਼ਤਾ ਛੇਤੀ ਹੀ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਇਹ ਆਪਣਾ ਦਿਲ ਖੋਲ੍ਹ ਕੇ ਇੱਕ ਦੂਜੇ ਅੱਗੇ ਰੱਖ ਦਿੰਦੀਆਂ। ਵਿਆਹ ਨੂੰ ਕੁਝ ਵਕਤ ਹੋ ਜਾਂਦਾ ਹੈ ਪਰ ਜਸਮੀਤ ਕੌਰ ਨੂੰ ਬੱਚਾ ਨਹੀਂ ਹੁੰਦਾ ਤੇ ਉਸ ਨੂੰ ਇਹ ਲੱਗਦਾ ਹੈ ਕਿ ਇਸ ਲਈ ਉਸ ਦਾ ਘਰ ਵਾਲਾ ਮਨਿੰਦਰ ਸਿੰਘ ਜ਼ਿੰਮੇਵਾਰ ਹੈ। ਉਹ ਇਹ ਗੱਲ ਵੀ ਕਮਲਜੀਤ ਕੌਰ ਨਾਲ ਸ਼ੇਅਰ ਕਰਦੀ ਹੈ। ਜਸਮੀਤ ਕੌਰ ਦੀ ਜ਼ਿੰਦਗੀ 'ਚ ਕੁਝ ਚੱਲ ਰਿਹਾ ਹੁੰਦਾ ਹੈ, ਕੁਝ ਅਜਿਹਾ ਕਿ ਜੇ ਉਹ ਬਾਹਰ ਆ ਜਾਏ ਤਾਂ ਕਈ ਰਿਸ਼ਤੇ ਟੁੱਟ ਜਾਣ। ਪਰ ਫਿਰ ਵੀ ਉਹ ਇਸ ਗੱਲ ਬਾਰੇ ਵੀ ਕਮਲਜੀਤ ਕੌਰ ਨੂੰ ਦੱਸਦੀ ਹੈ। ਗੱਲ ਇਹ ਹੁੰਦੀ ਹੈ ਕਿ ਬਿਲਾਸਪੁਰ ਪਿੰਡ ਦੇ ਹੀ ਹਰਪ੍ਰੀਤ ਸਿੰਘ ਨਾਲ ਜਸਮੀਤ ਕੌਰ ਦੇ ਨਾਜਾਇਜ਼ ਸੰਬੰਧ ਹੁੰਦੇ ਨੇ। ਜਸਮੀਤ ਨੂੰ ਹਰਪ੍ਰੀਤ ਨਾਲ ਕੋਈ ਮੁਹੱਬਤ ਨਹੀਂ ਹੁੰਦੀ। ਇਹ ਰਿਸ਼ਤਾ ਸਰਾਸਰ ਗਲਤ ਹੀ ਹੁੰਦਾ ਹੈ। ਇਹ ਦੂਰ ਦੇ ਰਿਸ਼ਤੇ 'ਚ ਜਸਮੀਤ ਕੌਰ ਦਾ ਦਿਓਰ ਵੀ ਲੱਗਦਾ ਹੁੰਦਾ ਹੈ। ਵੈਸੇ ਜਦੋਂ ਕਮਲਜੀਤ ਕੌਰ ਨੂੰ ਜਸਮੀਤ ਕੌਰ ਦੇ ਇਸ ਸੰਬੰਧ ਬਾਰੇ ਪਤਾ ਲੱਗਿਆ ਸੀ ਤਾਂ ਉਹਨੂੰ ਇਹ ਠੀਕ ਨਹੀਂ ਸੀ ਲੱਗਿਆ, ਬੁਰਾ ਲੱਗਿਆ ਸੀ। ਪਰ ਉਸਨੇ ਜਸਮੀਤ ਕੌਰ ਨੂੰ ਕੁਝ ਕਿਹਾ ਨਹੀਂ, ਸਮਝਾਇਆ ਨਹੀਂ, ਕਿਉਂਕਿ ਕਮਲਜੀਤ ਕੌਰ ਨੂੰ ਲੱਗਦਾ ਸੀ ਕਿ ਸ਼ਾਇਦ ਇਹ ਆਪਣੇ ਘਰ ਵਾਲੇ ਮਨਿੰਦਰ ਸਿੰਘ ਨਾਲ ਖੁਸ਼ ਨਹੀਂ ਹੈ ਤੇ ਜੇ ਕੁਝ ਦੇਰ ਦਾ ਸਕੂਨ ਉਹਨੂੰ ਬਾਹਰੋਂ ਮਿਲ ਰਿਹਾ ਹੈ ਤਾਂ ਕੋਈ ਗੱਲ ਨਹੀਂ। ਪਰ ਇਹ ਕਿੰਨੀ ਗਲਤ ਸੋਚ ਸੀ ਨਾ। ਜਸਮੀਤ ਕੌਰ ਕੁਝ ਦੇਰ ਬਾਅਦ ਹਰਪ੍ਰੀਤ ਸਿੰਘ ਤੋਂ ਗਰਭਵਤੀ ਹੋ ਜਾਂਦੀ ਹੈ। ਉਹ ਬਹੁਤ ਖੁਸ਼ ਹੁੰਦੀ ਹੈ ਕਿ ਰੱਬ ਨੇ ਮੇਰੀ ਸੁਣ ਲਈ, ਹੁਣ ਮੈਨੂੰ ਕੋਈ ਬੱਚਾ ਨਾ ਹੋਣ ਦਾ ਤਾਨਾ ਮਿਹਣਾ ਨਹੀਂ ਮਾਰੂ।
ਉਸ ਨੂੰ ਇਸ ਗੱਲ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਕਿ ਬੱਚਾ ਉਸਦੇ ਪਤੀ ਮਨਿੰਦਰ ਦਾ ਨਹੀਂ, ਹਰਪ੍ਰੀਤ ਦਾ ਹੈ। ਉਹ ਬਸ ਇਸ ਗੱਲ ਤੇ ਫੁੱਲੀ ਨਹੀਂ ਸਮਾਉਂਦੀ ਕਿ ਹੁਣ ਉਹਨੂੰ ਮਾਂ ਕਹਿਣ ਵਾਲਾ ਕੋਈ ਆ ਜਾਏਗਾ। ਜਸਮੀਤ ਕੌਰ ਕਮਲਜੀਤ ਕੌਰ ਤੇ ਐਡਾ ਕੁ ਵਿਸ਼ਵਾਸ ਕਰਦੀ ਹੁੰਦੀ ਆ ਕਿ ਉਹ ਇਹ ਪੂਰੀ ਗੱਲ ਵੀ ਉਹਨੂੰ ਦੱਸ ਦਿੰਦੀ ਆ। ਤੇ ਹੈਰਾਨੀ ਦੀ ਗੱਲ ਇਹ ਕਿ ਕਮਲਜੀਤ ਕੌਰ ਉਹਨੂੰ ਆਪਣੀ ਭੈਣ ਮੰਨਦੀ ਹੁੰਦੀ ਆ, ਪਰ ਫੇਰ ਵੀ ਵੱਡੀ ਹੋਣ ਦੇ ਨਾਤੇ ਉਹਨੂੰ ਨਹੀਂ ਸਮਝਾਉਂਦੀ ਕਿ ਜਸਮੀਤ, ਤੂੰ ਗਲਤ ਕਰ ਰਹੀ ਹੈ, ਇਦਾਂ ਬਹੁਤ ਮੁਮਕਿਨ ਹੈ ਕਿ ਤੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਜਾਏ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ। ਹਾਂ, ਕਮਲਜੀਤ ਕੌਰ ਉਹਨੂੰ ਇਹ ਸਲਾਹ ਜ਼ਰੂਰ ਦਿੰਦੀ ਹੈ ਕਿ ਹੁਣ ਤੂੰ ਹਰਪ੍ਰੀਤ ਨਾਲ ਰਿਸ਼ਤਾ ਤੋੜ ਦੇ, ਤੇ ਇਹ ਗੱਲ ਜਸਮੀਤ ਮੰਨ ਵੀ ਜਾਂਦੀ ਹੈ। ਜਸਮੀਤ ਕੌਰ ਉਸੇ ਸ਼ਾਮ ਹਰਪ੍ਰੀਤ ਸਿੰਘ ਨੂੰ ਫੋਨ ਲਾਉਂਦੀ ਆ ਕਿ ਹਰਪ੍ਰੀਤ, ਸਾਨੂੰ ਇਹ ਰਿਸ਼ਤਾ ਖਤਮ ਕਰਨਾ ਪਊ, ਸਾਡਾ ਰਿਸ਼ਤਾ ਗਲਤ ਸੀ ਤੇ ਹੁਣ ਮੈਂ ਹੋਰ ਗਲਤ ਨਹੀਂ ਹੋ ਸਕਦੀ। ਅੱਗੋਂ ਹਰਪ੍ਰੀਤ ਇਹ ਐਕਸਪੈਕਟ ਨਹੀਂ ਕਰ ਰਿਹਾ ਹੁੰਦਾ। ਉਹ ਪੁੱਛਦਾ ਹੈ ਕਿ ਹੋਇਆ ਕੀ? ਅੱਗੋਂ ਜਸਮੀਤ ਕੌਰ ਕਹਿੰਦੀ ਹੈ ਕਿ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਅਜਿਹਾ ਕੋਈ ਵੀ ਕੰਮ ਕਰਾਂ ਕਿ ਜਿਸ ਦਾ ਮੇਰੇ ਬੱਚੇ ਤੇ ਕੋਈ ਮਾੜਾ ਅਸਰ ਪਏ, ਤੇ ਵੈਸੇ ਵੀ ਰੌਲਾ ਕਾਹਦਾ, ਸਾਡੇ 'ਚ ਕੋਈ ਪਿਆਰ ਪਿਊਰ ਥੋੜੀ ਸੀ, ਸੋ ਅੱਜ ਤੋਂ ਬਾਅਦ ਅਸੀਂ ਕਦੀ ਗੱਲ ਨਹੀਂ ਕਰਾਂਗੇ। ਇਹ ਸੁਣ ਕੇ ਹਰਪ੍ਰੀਤ ਗੁੱਸੇ 'ਚ ਆ ਜਾਂਦਾ ਹੈ। ਉਹ ਕਹਿੰਦਾ ਹੈ, ਤੂੰ ਮੈਨੂੰ ਬੱਚਾ ਹਾਸਲ ਕਰਨ ਲਈ ਯੂਜ਼ ਕੀਤਾ ਹੈ ਤੇ ਹੁਣ ਮੈਂ ਤੇਰੀ ਪੋਲ ਖੋਲ ਦਵਾਂਗਾ ਸਾਰੇ ਪਿੰਡ ਅੱਗੇ। ਇਹ ਸੁਣ ਕੇ ਜਸਮੀਤ ਕੌਰ ਘਬਰਾ ਜਾਂਦੀ ਹੈ ਤੇ ਕਹਿੰਦੀ ਹੈ ਕਿ ਦੱਸ ਕੀ ਚਾਹੀਦਾ ਤੁਹਾਨੂੰ? ਹਰਪ੍ਰੀਤ ਕਹਿੰਦਾ ਹੈ ਕਿ ਤੂੰ ਜੇ ਮੈਨੂੰ ਨਹੀਂ ਮਿਲਣਾ ਚਾਹੁੰਦੀ ਨਾ ਮਿਲ, ਪਰ ਆਪਣੀ ਨਨਾਣ ਕਮਲਜੀਤ ਕੌਰ ਨਾਲ ਤੂੰ ਮੇਰੀ ਗੱਲ ਕਰਾ ਦੇ। ਅੱਗੋਂ ਜਸਮੀਤ ਹੁਣ ਗੁੱਸੇ 'ਚ ਆ ਜਾਂਦੀ ਹੈ ਤੇ ਕਹਿੰਦੀ ਆ, ਇਹ ਕੀ ਫਾਲਤੂ ਗੱਲ ਆ, ਉਹ ਮੇਰੀ ਭੈਣ ਆ, ਘਰ ਪਰਿਵਾਰ ਵਾਲੀ ਸ਼ਰੀਫ ਔਰਤ ਹੈ, ਉਹ ਕਦੀ ਏਦਾਂ ਦੇ ਨਾਜਾਇਜ਼ ਕੰਮ ਬਾਰੇ ਨਹੀਂ ਮੰਨੂਗੀ, ਉਹ ਸੋਚ ਵੀ ਨਹੀਂ ਸਕਦੀ। ਹਰਪ੍ਰੀਤ ਕਹਿੰਦਾ ਹੈ, ਤਾਂ ਫਿਰ ਠੀਕ ਹੈ, ਮੈਨੂੰ ਪਤਾ ਹੈ ਕਿ ਮੈਂ ਅੱਗੇ ਕੀ ਕਰਨਾ ਹੈ। ਜਸਮੀਤ ਕੌਰ ਹੁਣ ਟੈਨਸ਼ਨ 'ਚ ਆ ਜਾਂਦੀ ਹੈ ਕਿ ਜੇ ਟੱਬਰ 'ਚ ਕਿਸੇ ਨੂੰ ਪਤਾ ਲੱਗ ਗਿਆ ਕਿ ਇਹ ਬੱਚਾ ਮਨਿੰਦਰ ਦਾ ਨਹੀਂ ਹੈ ਤਾਂ ਸਭ ਖਤਮ ਹੋ ਜਾਊ। ਉਹਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਏਦਾਂ ਨਹੀਂ ਕਿ ਹਰਪ੍ਰੀਤ ਨੇ ਜਸਮੀਤ ਨੂੰ ਬਸ ਉਸੇ ਦਿਨ ਇਹ ਗੱਲ ਕਹੀ, ਉਹ ਲਗਾਤਾਰ ਉਹਨੂੰ ਫੋਨ ਕਰਕੇ ਪੁੱਛਦਾ ਹੈ ਕਿ ਤੂੰ ਕੀਤੀ ਕਮਲਜੀਤ ਨਾਲ ਗੱਲ ਕਿ ਨਹੀਂ। ਇਸ ਵਕਤ ਤੱਕ ਜਸਮੀਤ ਕੌਰ ਬੇਹੱਦ ਔਖੀ ਜਿਹੀ ਹੋ ਚੁੱਕੀ ਹੁੰਦੀ ਹੈ। ਭਾਵੇਂ ਕਮਲਜੀਤ ਕੌਰ ਉਸ ਦੀ ਸਕੀ ਨਨਾਣ ਨਹੀਂ ਸੀ, ਪਰ ਉਹਨਾਂ 'ਚ ਰਿਸ਼ਤਾ ਉਸ ਤੋਂ ਘੱਟ ਵੀ ਨਹੀਂ ਸੀ। ਉਹ ਨਹੀਂ ਚਾਹੁੰਦੀ ਸੀ ਕਿ ਕਮਲਜੀਤ ਇਸ ਨਾਜਾਇਜ਼ ਜਾਲ 'ਚ ਫਸੇ। ਇੱਕ ਦਿਨ ਹਰਪ੍ਰੀਤ ਸਿੰਘ ਨੇ ਜਸਮੀਤ ਕੌਰ ਨੂੰ ਫੋਨ ਕੀਤਾ ਤੇ ਕਿਹਾ ਕਿ ਤੂੰ ਮੈਨੂੰ ਦੇ ਕਮਲਜੀਤ ਦਾ ਨੰਬਰ, ਤੇਰੇ ਤੋਂ ਕੁਝ ਨਹੀਂ ਹੋਣਾ, ਮੈਂ ਆਪੇ ਗੱਲ ਕਰਦਾ। ਜਸਮੀਤ ਨੂੰ ਨੰਬਰ ਉਸ ਵਕਤ ਦੇਣਾ ਹੀ ਪੈਂਦਾ ਹੈ। ਹਰਪ੍ਰੀਤ ਹੁਣ ਕਮਲਜੀਤ ਨੂੰ ਕਾਲਸ ਕਰਨ ਲੱਗਦਾ ਹੈ ਤੇ ਕਮਾਲ ਦੀ ਗੱਲ ਇਹ ਕਿ ਕਮਲਜੀਤ ਉਹਨੂੰ ਥੋੜਾ ਬਹੁਤ ਤਾਂ ਪਹਿਲਾਂ ਜਾਣਦੀ ਹੁੰਦੀ ਹੈ, ਪਰ ਉਸ ਨਾਲ ਉਹ ਵੀ ਗੱਲਾਂ ਕਰਨ ਲੱਗਦੀ ਹੈ। ਪਹਿਲਾਂ ਪਹਿਲ ਤਾਂ ਸਭ ਫਾਰਮਲ ਹੁੰਦਾ ਹੈ, ਕੁਝ ਗਲਤ ਨਹੀਂ ਹੁੰਦਾ, ਪਰ ਹੌਲੀ ਹੌਲੀ ਇਹਨਾਂ 'ਚ ਕੰਫਰਟ ਲੈਵਲ ਵੱਧ ਜਾਂਦਾ ਹੈ ਤੇ ਇਹ ਗੱਲ ਕਮਲਜੀਤ ਕੌਰ ਜਸਮੀਤ ਕੌਰ ਨੂੰ ਦੱਸਦੀ ਹੈ। ਅੱਗੋਂ ਜਸਮੀਤ ਵੀ ਕਹਿੰਦੀ ਹੈ ਕਿ ਹਰਪ੍ਰੀਤ ਸਿੰਘ ਗੱਲਾਂ ਹੀ ਬੜੀਆਂ ਸੋਹਣੀਆਂ ਕਰਦਾ ਹੈ, ਬੰਦਾ ਹੀ ਬੜਾ ਵਧੀਆ, ਜੇ ਮੈਂ ਪ੍ਰੈਗਨੈਂਟ ਨਾ ਹੁੰਦੀ ਤਾਂ ਮੈਂ ਉਹਨੂੰ ਕਦੀ ਨਹੀਂ ਛੱਡਦੀ।
ਇੱਕ ਮਿੰਟ ਇੱਥੇ ਰੁਕਾਂਗੇ, ਸੋਚੋ ਇਹਨਾਂ ਦੋਵੇਂ ਜਨਾਨੀਆਂ ਦਾ ਕਿੱਡਾ ਵਧੀਆ ਰਿਸ਼ਤਾ ਹੁੰਦਾ ਹੈ, ਇੱਕ ਦੂਜੇ ਦੀਆਂ ਰਾਜ਼ਦਾਰ ਹੁੰਦੀਆਂ ਨੇ, ਪਰ ਫਿਰ ਇੱਕ ਦੂਜੇ ਦੀ ਕਿੰਨੀ ਗਲਤ ਸਪੋਰਟ ਕਰ ਰਹੀਆਂ ਹੁੰਦੀਆਂ ਨੇ। ਕਦੀ-ਕਦੀ ਗਲਤ ਗੱਲ ਤੇ ਸਾਥ ਦੇਣਾ ਵੀ ਗਲਤ ਹੀ ਹੁੰਦਾ ਹੈ ਤੇ ਉਹੀ ਹੋ ਰਿਹਾ ਸੀ। ਇਦਾਂ ਦੀ ਦੋਸਤੀ ਨਾਲੋਂ ਦੁਸ਼ਮਣੀ ਫਿਰ ਸੇਫ ਹੁੰਦੀ ਹੈ। ਖੈਰ, ਹੁਣ ਕਮਲਜੀਤ ਵੀ ਉਸ ਰਾਹ ਤੇ ਚੱਲ ਪਈ ਸੀ ਜਿਸ ਰਾਹ ਤੇ ਕੁਝ ਵਕਤ ਪਹਿਲਾਂ ਜਸਮੀਤ ਕੌਰ ਚੱਲ ਰਹੀ ਸੀ। ਹਰਪ੍ਰੀਤ ਸਿੰਘ ਵੈਸੇ ਕਮਲਜੀਤ ਕੌਰ ਦੇ ਘਰ ਵਾਲੇ ਨੂੰ ਪਹਿਲਾਂ ਜਾਣਦਾ ਹੁੰਦਾ, ਜਿਵੇਂ ਪਿੰਡ 'ਚ ਸਾਰੇ ਇੱਕ ਦੂਜੇ ਨੂੰ ਜਾਣਦੇ ਹੀ ਹੁੰਦੇ ਨੇ, ਮਾੜੀ ਮੋਟੀ ਇਹਨਾਂ 'ਚ ਦੋਸਤੀ ਵੀ ਹੁੰਦੀ ਹੈ। ਕਮਲਜੀਤ ਦੇ ਘਰ ਵਾਲੇ ਕੁਲਦੀਪ ਸਿੰਘ ਨੂੰ ਸ਼ਰਾਬ ਦਾ ਲੋੜ ਨਾਲੋਂ ਵੱਧ ਸ਼ੌਕ ਹੁੰਦਾ ਹੈ। ਹਰਪ੍ਰੀਤ ਉਸ ਦੀ ਨਬਜ਼ ਫੜ ਲੈਂਦਾ ਹੈ ਤੇ ਉਹ ਕੁਲਦੀਪ ਸਿੰਘ ਤੇ ਕਮਲਜੀਤ ਕੌਰ ਦੇ ਘਰ ਆਉਣਾ ਜਾਣਾ ਸ਼ੁਰੂ ਕਰ ਦਿੰਦਾ ਹੈ ਸ਼ਰਾਬ ਦੇ ਬਹਾਨੇ। ਕੁਲਦੀਪ ਨੂੰ ਫ੍ਰੀ ਦੀ ਸ਼ਰਾਬ ਮਿਲ ਰਹੀ ਹੁੰਦੀ ਆ, ਗੱਪਾਂ ਮਾਰਨ ਲਈ ਸਾਥੀ ਮਿਲ ਰਿਹਾ ਹੁੰਦਾ ਹੈ, ਸੋ ਖੁਸ਼ ਹੁੰਦਾ ਹੈ। ਕੁਲਦੀਪ ਸਿੰਘ ਨੂੰ ਪੂਰਾ ਟੁੰਨ ਕਰਕੇ ਸਵਾ ਕੇ ਇਹ ਅਕਸਰ ਕਮਲਜੀਤ ਕੌਰ ਦੇ ਘਰ ਵਿੱਚ ਰੁਕਦਾ ਹੈ ਤੇ ਫਿਰ ਇਕੱਲੇ ਉਸ ਨਾਲ ਟਾਈਮ ਸਪੈਂਡ ਕਰਦਾ ਹੈ। ਸਵੇਰ ਹੋਣ ਤੋਂ ਪਹਿਲਾਂ ਹਰਪ੍ਰੀਤ ਸਿੰਘ ਉੱਥੋਂ ਚਲਾ ਜਾਇਆ ਕਰਦਾ ਹੈ। ਕੁਝ ਦਿਨ ਤੱਕ ਇਦਾਂ ਹੀ ਚੱਲਦਾ ਰਹਿੰਦਾ ਹੈ। 13 ਅਪ੍ਰੈਲ 2017 ਕਮਲਜੀਤ ਕੌਰ ਦੇ ਦੋਵੇਂ ਬੱਚੇ ਘਰਦਿਆਂ ਨਾਲ ਵਿਸਾਖੀ ਦਾ ਮੇਲਾ ਵੇਖਣ ਗਏ ਹੁੰਦੇ ਨੇ। ਕੁਲਦੀਪ ਪੱਕੀ ਖੜੀ ਫਸਲ ਦੀ ਨਿਗਰਾਨੀ ਲਈ ਖੇਤਾਂ ਵੱਲ ਤੁਰ ਪੈਂਦਾ ਹੈ। ਹੁਣ ਕਮਲਜੀਤ ਕੌਰ ਇਕੱਲੀ ਹੁੰਦੀ ਹੈ ਘਰ 'ਚ। ਉਹਨੂੰ ਆਈਡੀਆ ਆਉਂਦਾ, ਉਹ ਹਰਪ੍ਰੀਤ ਨੂੰ ਕਾਲ ਕਰਦੀ ਹੈ ਕਿ ਘਰੇ ਆ ਜਾ, ਘਰ ਕੋਈ ਨਹੀਂ ਹੈ। ਹਰਪ੍ਰੀਤ ਸਭ ਦੀਆਂ ਨਜ਼ਰਾਂ ਤੋਂ ਲੁਕਦਾ ਹੋਇਆ ਘਰੇ ਪਹੁੰਚ ਵੀ ਜਾਂਦਾ ਹੈ। ਹੁਣ ਹਰਪ੍ਰੀਤ ਸਿੰਘ ਤੇ ਕਮਲਜੀਤ ਕੌਰ ਘਰ 'ਚ ਇਕੱਲੇ ਹੁੰਦੇ ਨੇ। ਕੁਝ ਦੇਰ ਬਾਅਦ ਕਮਲਜੀਤ ਦਾ ਘਰ ਵਾਲਾ ਕੁਲਦੀਪ ਸਿੰਘ ਕਿਸੇ ਕੰਮ ਨੂੰ ਘਰ ਆ ਜਾਂਦਾ ਹੈ। ਉਹ ਦਰਵਾਜ਼ਾ ਖੜਕਾਉਂਦਾ ਹੈ ਪਰ ਕੋਈ ਖੋਲਦਾ ਨਹੀਂ। ਉਸ ਦੇ ਦਿਮਾਗ 'ਚ ਹਰਪ੍ਰੀਤ ਸਿੰਘ ਆਉਂਦਾ ਇੱਕੋ ਦਮ, ਕਿਉਂਕਿ ਉਸ ਨੂੰ ਕੁਝ ਸ਼ੱਕ ਉਸ ਤੇ ਪਹਿਲਾਂ ਹੀ ਹੁੰਦਾ ਹੈ, ਕਿਉਂਕਿ ਕਮਲਜੀਤ ਦੇ ਹਾਵ ਭਾਵ ਹਰਪ੍ਰੀਤ ਦੇ ਘਰ ਆਉਣ ਤੇ ਉਹਨੇ ਬਦਲਦੇ ਵੇਖੇ ਹੁੰਦੇ ਨੇ। ਜਦੋਂ ਇੰਨੇ ਸਾਲ ਹੋ ਜਾਣ ਨਾ ਰਹਿੰਦਿਆਂ ਨਾਲ ਇੱਕ ਦੂਜੇ ਨੂੰ, ਤੇ ਆਪਣੇ ਪਾਰਟਨਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਸਮਝ ਆਉਣਾ ਆਮ ਗੱਲ ਹੈ। ਜਦੋਂ ਕੋਈ ਦਰਵਾਜ਼ਾ ਨਹੀਂ ਖੋਲਦਾ ਤਾਂ ਕੁਲਦੀਪ ਸਿੰਘ ਹਰਪ੍ਰੀਤ ਦੇ ਮੋਬਾਈਲ ਤੇ ਕਾਲ ਕਰਦਾ ਹੈ। ਉਹ ਕਾਲ ਕਰਦਾ ਹੈ ਤਾਂ ਫੋਨ ਦੀ ਰਿੰਗ ਘਰ ਦੇ ਅੰਦਰੋਂ ਸੁਣਾਈ ਦਿੰਦੀ ਹੈ, ਪਰ ਫੋਨ ਕੋਈ ਨਹੀਂ ਚੱਕਦਾ। ਉਹ ਦੁਬਾਰਾ ਫੋਨ ਕਰਦਾ ਹੈ ਤਾਂ ਫੋਨ ਸਵਿਚਡ ਆਫ ਕਰ ਦਿੱਤਾ ਜਾਂਦਾ ਹੈ। ਹੁਣ ਕਮਲਜੀਤ ਕੌਰ ਦਰਵਾਜ਼ਾ ਖੋਲਦੀ ਹੈ। ਕੁਲਦੀਪ ਸਿੰਘ ਗੁੱਸੇ 'ਚ ਘਰ ਦਾ ਹਰ ਕੋਨਾ ਛਾਨ ਮਾਰਦਾ ਹੈ ਪਰ ਉਹਨੂੰ ਕੋਈ ਨਹੀਂ ਮਿਲਦਾ। ਉਹ ਸਮਝ ਜਾਂਦਾ ਹੈ ਕਿ ਇਹਨੇ ਹਰਪ੍ਰੀਤ ਨੂੰ ਪਿਛਲੇ ਦਰਵਾਜ਼ੇ ਥਾਣੀ ਕੱਢ ਦਿੱਤਾ ਹੈ। ਹੁਣ ਇੱਥੇ ਕੁਲਦੀਪ ਸਿੰਘ ਦਾ ਗੁੱਸਾ ਸੱਤਵੇਂ ਅਸਮਾਨ ਤੇ ਹੁੰਦਾ ਹੈ। ਉਹ ਕਮਲਜੀਤ ਨੂੰ ਬੇਹੱਦ ਕੁੱਟਦਾ ਹੈ ਤੇ ਪੁੱਛਦਾ ਹੈ ਕਿ ਸੱਚ-ਸੱਚ ਦੱਸ, ਇਹ ਸਭ ਕਦੋਂ ਤੋਂ ਚੱਲ ਰਿਹਾ ਹੈ? ਕਮਲਜੀਤ ਸਭ ਕੁਝ ਸੱਚ ਦੱਸ ਦਿੰਦੀ ਹੈ। ਇਹ ਵੀ ਦੱਸਦੀ ਹੈ ਕਿ ਉਹ ਹਰਪ੍ਰੀਤ ਨੂੰ ਜਸਮੀਤ ਦੇ ਥਰੂ ਮਿਲੀ ਹੈ, ਪਰ ਨਾਲ ਹੀ ਉਹ ਮਾਫੀ ਮੰਗਦੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਇਦਾਂ ਦਾ ਨਹੀਂ ਹੋਏਗਾ।
ਕੁਲਦੀਪ ਕਮਜ਼ੋਰ ਪੈ ਜਾਂਦਾ ਹੈ ਕਿਉਂਕਿ ਉਸ ਨੇ ਬੱਚੇ ਵੀ ਦੇਖਣੇ ਹੁੰਦੇ ਆ। 7 ਮਈ 2017 ਕੁਲਦੀਪ ਸਿੰਘ ਲਾਪਤਾ ਹੋ ਜਾਂਦਾ ਹੈ। ਨਾ ਪਰਿਵਾਰ ਵਾਲਿਆਂ ਨੂੰ ਨਜ਼ਰ ਆਉਂਦਾ ਹੈ, ਨਾ ਪਿੰਡ ਵਾਲਿਆਂ ਨੂੰ। ਉਹ ਸਾਰੇ ਕਮਲਜੀਤ ਤੋਂ ਪੁੱਛਦੇ ਨੇ। ਅੱਗੋਂ ਉਹ ਕਹਿੰਦੀ ਹੈ ਕਿ ਖੇਤੀ ਦੇ ਕੰਮ 'ਚ ਮਿਹਨਤ ਜ਼ਿਆਦਾ ਲੱਗ ਰਹੀ ਸੀ ਤੇ ਪੈਸੇ ਘੱਟ ਬਣ ਰਹੇ ਸਨ, ਸੋ ਉਹ ਨੋਇਡਾ ਗਏ ਨੇ ਜੌਬ ਕਰਨ ਨੂੰ। ਸਾਰੇ ਉਸ ਦੀ ਗੱਲ ਮੰਨ ਵੀ ਲੈਂਦੇ ਨੇ ਕਿ ਘਰ ਵਾਲੀ ਕਹਿ ਰਹੀ ਹੈ ਤਾਂ ਠੀਕ ਹੈ, ਗਿਆ ਹੋਊਗਾ। ਕੁਲਦੀਪ ਸਿੰਘ ਦੀ ਇੱਕ ਭੈਣ Sangrur ਦੇ ਪਿੰਡ ਬਾਦਸ਼ਾਹਪੁਰ 'ਚ ਵਿਆਹੀ ਹੋਈ ਹੁੰਦੀ ਹੈ। ਕੁਲਦੀਪ ਆਪਣੀ ਭੈਣ ਤੇ ਜੀਜੇ ਨੂੰ ਖਾਸਾ ਮੰਨਦਾ ਹੁੰਦਾ ਹੈ ਤੇ ਅਕਸਰ ਉਹਨਾਂ ਨੂੰ ਮਿਲਣ ਬਾਦਸ਼ਾਹਪੁਰ ਜਾਂਦਾ ਰਹਿੰਦਾ ਹੈ। ਕੁਲਦੀਪ ਸਿੰਘ ਦੇ ਏਦਾਂ ਗਾਇਬ ਹੋਣ 'ਚ ਨਵਾਂ ਮੋੜ ਉਦੋਂ ਆਉਂਦਾ ਹੈ ਜਦੋਂ ਭੈਣ ਤੇ ਜੀਜੇ doraha ਥਾਣੇ 'ਚ ਜਾ ਕੇ ਐਸਐਚਓ ਅਸ਼ਵਨੀ ਕੁਮਾਰ ਨੂੰ ਮਿਲਦੇ ਨੇ। ਉਹ ਪੁਲਿਸ ਨੂੰ ਦੱਸਦੇ ਨੇ ਕਿ ਕੁਲਦੀਪ ਉਹਨਾਂ ਨੂੰ ਮਿਲਣ ਬਾਦਸ਼ਾਹਪੁਰ ਆਇਆ ਸੀ। ਉਸਨੇ ਨੋਇਡਾ ਦੀ ਕਿਸੇ ਕੰਪਨੀ ਦਾ ਅਪਾਇੰਟਮੈਂਟ ਲੈਟਰ ਵੀ ਦਿਖਾਇਆ ਸੀ, ਕਿਹਾ ਸੀ ਕਿ ਹੁਣ ਉਹ ਉੱਥੇ ਜਾ ਕੇ ਨੌਕਰੀ ਕਰੇਗਾ ਤੇ ਕੁਝ ਦੇਰ ਬਾਅਦ ਟੱਬਰ ਨੂੰ ਵੀ ਉੱਥੇ ਹੀ ਲੈ ਜਾਏਗਾ। ਉਹਨਾਂ ਨੇ ਅਗਲੇ ਦਿਨ 7 ਮਈ ਨੂੰ ਜਾਣਾ ਸੀ। ਉਹਨੇ ਕਿਹਾ ਸੀ ਕਿ ਉਹ ਪਹੁੰਚ ਕੇ ਫੋਨ ਕਰੇਗਾ, ਪਰ ਕਈ ਦਿਨ ਹੋ ਗਏ, ਉਹਨੇ ਇੱਕ ਵੀ ਫੋਨ ਨਹੀਂ ਕੀਤਾ ਤੇ ਅੱਜ ਤੀਕ ਅਜਿਹਾ ਨਹੀਂ ਹੋਇਆ। ਨਾ ਹੀ ਬਿਲਾਸਪੁਰ ਚ ਉਸ ਬਾਰੇ ਕਿਸੇ ਨੂੰ ਕੁਝ ਪਤਾ ਹੈ, ਨਾ ਹੀ ਉੱਥੇ ਕਿਸੇ ਨੂੰ ਕੋਈ ਫੋਨ ਆਇਆ। ਉਹਨਾਂ ਨੇ ਐਸਐਚਓ ਸਾਹਮਣੇ ਆਪਣੀ ਫਿਕਰ, ਆਪਣਾ ਡਰ ਜ਼ਾਹਰ ਕੀਤਾ। ਫਿਕਰ ਇਸ ਲਈ ਵੀ ਕਿਉਂਕਿ ਭੈਣ ਜੀਜੇ ਨਾਲ ਕੁਲਦੀਪ ਨੇ ਸ਼ੇਅਰ ਕੀਤਾ ਸੀ ਕਿ ਉਸ ਦੀ ਵਾਈਫ ਕਮਲਜੀਤ ਦਾ ਕਿਸੇ ਨਾਲ ਅਫੇਅਰ ਹੈ। ਸੋ ਇਦਾਂ ਕੁਲਦੀਪ ਦਾ ਗਾਇਬ ਹੋਣਾ ਉਹਨਾਂ ਨੂੰ ਅਟਪਟਾ ਲੱਗ ਰਿਹਾ ਸੀ। ਐਸਐਚਓ ਇਸ ਬਾਰੇ ਐਸਐਸਪੀ ਨਵਜੋਤ ਸਿੰਘ ਮਾਹਲ ਨੂੰ ਜਾਣਕਾਰੀ ਦਿੰਦੇ ਨੇ। ਮਾਹਲ ਨੇ ਇਸ ਗੁੰਮਸ਼ੁਦਗੀ ਤੋਂ ਪਰਦਾ ਹਟਾਉਣ ਲਈ ਡੀਐਸਪੀ ਰਕਸ਼ਪਾਲ ਸਿੰਘ ਢੀਂਡਸਾ ਦੀ ਨਿਰਦੇਸ਼ਨ ਤੇ ਇੰਸਪੈਕਟਰ ਅਸ਼ਵਨੀ ਕੁਮਾਰ ਦੀ ਅਗਵਾਈ ਵਿੱਚ ਇੱਕ ਟੀਮ ਦਾ ਗਠਨ ਕੀਤਾ। ਅਜੇ ਇਨਵੈਸਟੀਗੇਸ਼ਨ ਚੱਲ ਹੀ ਰਹੀ ਹੁੰਦੀ ਹੈ ਕਿ 21 ਮਈ 2017 ਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਮਿਲਦੀ ਹੈ। ਪਤਾ ਲੱਗਦਾ ਹੈ ਕਿ ਸਮਾਣਾ ਪੁਲਿਸ ਨੂੰ ਪਸਿਆਣਾ ਪਿੰਡ ਦੇ ਕੋਲ ਇੱਕ ਅਣਜਾਣ ਸ਼ਖਸ ਦੀ ਲਾਸ਼ ਮਿਲੀ ਹੈ। ਲਾਸ਼ ਦੀ ਸ਼ਨਾਖਤ ਨਹੀਂ ਹੋ ਪਾਉਂਦੀ, ਇਸ ਲਈ 17 ਮਈ ਨੂੰ ਲਵਾਰਿਸ ਦੇ ਤੌਰ ਤੇ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਸੰਭਾਵਨਾ ਦੇ ਤੌਰ ਤੇ ਐਸਐਚਓ ਭੈਣ ਤੇ ਜੀਜੇ ਨੂੰ ਲੈ ਕੇ ਸਮਾਣਾ ਪਹੁੰਚਦਾ ਹੈ ਤਾਂ ਉਹਨਾਂ ਨੂੰ ਫੋਟੋ ਤੇ ਕੱਪੜੇ ਦਿਖਾਏ ਜਾਂਦੇ ਨੇ। ਇਹ ਸਭ ਕੁਲਦੀਪ ਸਿੰਘ ਦਾ ਹੀ ਹੁੰਦਾ ਹੈ। ਲਾਸ਼ ਦੀ ਸ਼ਨਾਖਤ ਤੋਂ ਬਾਅਦ 22 ਮਈ ਨੂੰ ਥਾਣਾ doraha ਚ 302, 310, 120 ਬੀ ਤਹਿਤ ਮਾਮਲਾ ਦਰਜ ਹੁੰਦਾ ਹੈ। ਇਨਵੈਸਟੀਗੇਸ਼ਨ ਦੌਰਾਨ ਮ੍ਰਿਤਕ ਦੀ ਘਰਵਾਲੀ ਕਮਲਜੀਤ ਕੌਰ ਤੇ ਹਰਪ੍ਰੀਤ ਦੇ ਨਾਜਾਇਜ਼ ਸੰਬੰਧਾਂ ਦਾ ਸੱਚ ਵੀ ਪੁਲਿਸ ਨੂੰ ਪਤਾ ਲੱਗ ਜਾਂਦਾ ਹੈ ਤੇ ਭੈਣ ਜੀਜੇ ਨੂੰ ਵੀ ਇਹੀ ਲੱਗਦਾ ਹੈ ਕਿ ਹੋਵੇ ਨਾ ਹੋਵੇ ਇਸ 'ਚ ਕਮਲਜੀਤ ਦਾ ਹੀ ਹੱਥ ਹੈ। 22 ਮਈ 2017 ਨੂੰ ਪੁਲਿਸ ਨੇ ਪੁੱਛਤਾਛ ਦੇ ਲਈ ਹਰਪ੍ਰੀਤ ਤੇ ਕਮਲਪ੍ਰੀਤ ਨੂੰ ਹਿਰਾਸਤ 'ਚ ਲੈ ਲਿਆ। ਇਨੀਸ਼ੀਅਲ ਕੁਐਸਚਨਿੰਗ 'ਚ ਹੀ ਦੋਵੇਂ ਬਹੁਤ ਡਰ ਜਾਂਦੇ ਨੇ ਤੇ ਸੱਚ ਬੋਲਣ ਲੱਗਦੇ ਨੇ ਕਿ ਹਾਂਜੀ, ਅਸੀਂ ਹੀ ਕੁਲਦੀਪ ਸਿੰਘ ਨੂੰ ਖਤਮ ਕੀਤਾ ਤੇ ਸਾਡੇ ਨਾਲ ਰੌਸ਼ਨ ਸਿੰਘ ਵੀ ਸੀ। ਰੌਸ਼ਨ ਹਰਪ੍ਰੀਤ ਦਾ ਦੋਸਤ ਹੁੰਦਾ ਹੈ। ਦੇਰ ਸ਼ਾਮ ਤੱਕ ਰੌਸ਼ਨ ਨੂੰ ਵੀ ਪੁਲਿਸ ਫੜ ਲੈਂਦੀ ਹੈ। 23 ਮਈ 2017 ਨੂੰ ਐਸਐਚਓ ਅਸ਼ਵਨੀ ਕੁਮਾਰ ਨੇ ਤਿੰਨਾਂ ਮੁਲਜ਼ਮਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁੱਛਤਾਛ ਲਈ ਅਦਾਲਤ ਤੋਂ 2 ਦਿਨ ਦਾ ਰਿਮਾਂਡ ਹਾਸਲ ਕਰ ਲਿਆ।
ਉਦੋਂ ਫਿਰ ਰਾਜ਼ ਤੋਂ ਪਰਦਾ ਉੱਠਣ 'ਚ ਦੇਰ ਨਹੀਂ ਲੱਗੀ। 13 ਅਪ੍ਰੈਲ 2017 ਨੂੰ ਕੁਲਦੀਪ ਸਿੰਘ ਜਦੋਂ ਅਚਾਨਕ ਖੇਤਾਂ ਤੋਂ ਘਰ ਵਾਪਸ ਆਇਆ ਸੀ ਨਾ, ਤਾਂ ਉਸਨੇ ਪਾਇਆ ਸੀ ਕਿ ਹਰਪ੍ਰੀਤ ਤੇ ਉਸਦੀ ਘਰਵਾਲੀ ਘਰ ਵਿੱਚ ਹੀ ਸਨ, ਪਰ ਕਮਲਜੀਤ ਨੇ ਉਸ ਨੂੰ ਪਿਛਲੇ ਦਰਵਾਜ਼ੇ ਥਾਣੀ ਭਜਾ ਦਿੱਤਾ ਸੀ। ਕਮਲਜੀਤ ਨੇ ਮਾਰ ਖਾਣ ਤੋਂ ਬਾਅਦ ਕੁਲਦੀਪ ਤੋਂ ਮਾਫੀ ਵੀ ਮੰਗੀ ਸੀ, ਪਰ ਅਗਲੇ 4-5 ਦਿਨ 'ਚ ਉਹਨੂੰ ਇਹ ਸਮਝ ਆ ਗਿਆ ਸੀ ਕਿ ਉਹ ਹਰਪ੍ਰੀਤ ਤੋਂ ਬਿਨਾਂ ਨਹੀਂ ਰਹਿ ਪਾਏਗੀ। ਉਧਰ ਹਰਪ੍ਰੀਤ ਵੀ ਕਮਲਜੀਤ ਨੂੰ ਮਿਲਣ ਲਈ ਤੜਫ ਰਿਹਾ ਸੀ। ਉਸਨੇ ਸੋਚ ਲਿਆ ਸੀ ਕਿ ਕੁਝ ਏਦਾਂ ਦਾ ਹੋ ਜਾਏ ਕਿ ਮੈਂ ਕਮਲਜੀਤ ਨੂੰ ਇੱਥੋਂ ਕੱਢ ਕੇ ਕਿਤੇ ਹੋਰ ਲੈ ਜਾਵਾਂ ਤੇ ਫਿਰ ਵਿਆਹ ਕਰਕੇ ਅਸੀਂ ਨਵੀਂ ਜ਼ਿੰਦਗੀ ਸ਼ੁਰੂ ਕਰੀਏ। ਉਸਨੇ ਇਹ ਗੱਲ ਕਮਲਜੀਤ ਨੂੰ ਵੀ ਦੱਸੀ, ਪਰ ਕਮਲਜੀਤ ਆਪਣਾ ਘਰ, ਆਪਣੀ ਜ਼ਮੀਨ ਛੱਡਣਾ ਨਹੀਂ ਚਾਹੁੰਦੀ ਸੀ। ਸੋ ਉਹ ਕਹਿੰਦੀ ਹੈ ਕਿ ਇਕੱਠੇ ਰਹਿਣ ਲਈ ਕੋਈ ਹੋਰ ਜੁਗਤ ਲੜਾ। ਫਿਰ ਜਿਹੜਾ ਦੂਜਾ ਆਈਡੀਆ ਹਰਪ੍ਰੀਤ ਸਿੰਘ ਕਮਲਜੀਤ ਕੌਰ ਨੂੰ ਦੱਸਦਾ ਹੈ, ਉਹ ਕੁਲਦੀਪ ਦੀ ਮੌਤ ਦਾ ਹੁੰਦਾ ਹੈ। ਕਮਲਜੀਤ ਨੂੰ ਇਹ ਆਈਡੀਆ ਪਸੰਦ ਆ ਗਿਆ। ਉਹ ਕਹਿੰਦੀ, ਇਹ ਸਹੀ ਹੈ, ਕੁਲਦੀਪ ਦੇ ਜਾਣ ਤੋਂ ਬਾਅਦ ਘਰ ਵੀ ਮੇਰਾ ਤੇ ਜ਼ਮੀਨ ਵੀ, ਤੇ ਫਿਰ ਅਸੀਂ ਵੀ ਆਰਾਮ ਨਾਲ ਵਿਆਹ ਕਰਾ ਪਾਵਾਂਗੇ। ਹੁਣ ਇਸ ਕੰਮ ਲਈ ਹਰਪ੍ਰੀਤ ਨੂੰ ਆਪਣੇ ਨਾਲ ਕੋਈ ਚਾਹੀਦਾ ਸੀ, ਸੋ ਉਸਨੇ ਆਪਣੇ ਦੋਸਤ ਰੋਸ਼ਨ ਸਿੰਘ ਨੂੰ ਨਾਲ ਰਲਾ ਲਿਆ। ਇੱਕ ਸ਼ਾਮ ਹਰਪ੍ਰੀਤ ਸਿੰਘ ਬੋਤਲ ਲੈ ਕੇ ਕੁਲਦੀਪ ਸਿੰਘ ਕੋਲ ਪਹੁੰਚ ਜਾਂਦਾ ਹੈ। ਉਹ ਉਸ ਤੋਂ ਮਾਫੀ ਮੰਗਦਾ ਹੈ। ਉਸ ਨੂੰ ਕਹਿੰਦਾ ਹੈ ਕਿ ਚੱਲ ਯਾਰਾਂ ਦੀ ਤਰ੍ਹਾਂ ਫਿਰ ਤੋਂ ਇੱਕ ਹੋ ਜਾਈਏ, ਪੁਰਾਣੀਆਂ ਗੱਲਾਂ ਛੱਡ, ਅੱਗੇ ਤੋਂ ਕਦੀ ਗਲਤੀ ਨਹੀਂ ਹੋਏਗੀ। ਕੁਲਦੀਪ ਮੰਨ ਜਾਂਦਾ ਹੈ, ਕਿਉਂਕਿ ਇੱਕ ਤਾਂ ਉਹ ਪੁਰਾਣੀ ਗੱਲ ਹਾਈਲਾਈਟ ਨਹੀਂ ਕਰਨਾ ਚਾਹੁੰਦਾ ਹੁੰਦਾ, ਦੂਜਾ ਸ਼ਰਾਬ ਉਸ ਦੀ ਕਮਜ਼ੋਰੀ ਹੁੰਦੀ ਹੈ। ਦੋਵੇਂ ਪੀਣਾ ਸ਼ੁਰੂ ਕਰਦੇ ਨੇ। ਹਰਪ੍ਰੀਤ ਕੁਲਦੀਪ ਦੇ ਦਿਮਾਗ 'ਚ ਗੱਲ ਬਿਠਾਉਂਦਾ ਹੈ ਕਿ Punjab 'ਚ ਕੁਝ ਨਹੀਂ ਰੱਖਿਆ, ਤੂੰ ਨੋਇਡਾ ਜਾ ਕੇ ਕੰਮ ਕਰ, ਉੱਥੇ 8 ਘੰਟੇ ਕੰਮ ਕਰਕੇ ਢੇਰ ਪੈਸਾ ਕਮਾ ਲਏਂਗਾ, ਇੱਥੇ ਦਿਨ ਰਾਤ ਲੱਗਣ ਨਾਲ ਵੀ ਕੁਝ ਨਹੀਂ ਬਣਨਾ, ਤੇ ਨਾਲੇ ਪਹਿਲਾਂ ਆਪ ਜਾ, ਫਿਰ ਕਮਲਜੀਤ ਤੇ ਬੱਚਿਆਂ ਨੂੰ ਵੀ ਲੈ ਜਾ। ਕੁਲਦੀਪ ਨੂੰ ਹਰਪ੍ਰੀਤ ਦੀ ਇਹ ਗੱਲ ਜੱਚਦੀ ਹੈ। ਗੁਜ਼ਾਰਾ ਵਾਕਈ ਔਖਾ ਹੋ ਰਿਹਾ ਹੁੰਦਾ ਹੈ। ਪਲੱਸ ਕਮਲਪ੍ਰੀਤ ਬਾਰੇ ਵੀ ਹੁਣ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹੁੰਦੇ ਨੇ, ਸੋ ਉਹ ਚਾਹੁੰਦਾ ਹੁੰਦਾ ਹੈ ਕਿ ਕਿਤੇ ਹੋਰ ਜਾ ਕੇ ਇੱਜ਼ਤ ਨਾਲ ਰਹੀਏ। ਹੁਣ ਹਰਪ੍ਰੀਤ ਕੁਲਦੀਪ ਨੂੰ ਇਸ ਗੱਲ ਤੇ ਵੀ ਕਨਵਿੰਸ ਕਰਨ 'ਚ ਕਾਮਯਾਬ ਹੋ ਜਾਂਦਾ ਹੈ ਕਿ ਨੋਇਡਾ ਉਸ ਦੀ ਕਈ ਵੱਡੀਆਂ ਕੰਪਨੀਆਂ 'ਚ ਜਾਣ ਪਛਾਣ ਹੈ ਤੇ ਨੌਕਰੀ ਦਿਵਾਉਣਾ ਉਸ ਲਈ ਕੋਈ ਵੱਡੀ ਗੱਲ ਨਹੀਂ। 5 ਮਈ ਨੂੰ ਹਰਪ੍ਰੀਤ ਨੇ ਕੁਲਦੀਪ ਨੂੰ ਕਿਸੇ ਕੰਪਨੀ ਦੀ ਅਪਾਇੰਟਮੈਂਟ ਲੈਟਰ ਦੇ ਵੀ ਦਿੱਤੀ ਕਿ 2 ਦਿਨ ਬਾਅਦ ਜਾ ਕੇ ਉੱਥੇ ਤੂੰ ਜੁਆਇਨ ਕਰ ਲਈਂ। ਉਹਨੇ ਇਹ ਵੀ ਕਿਹਾ ਕਿ ਪਿੰਡ 'ਚ ਇਸ ਬਾਰੇ ਕਿਸੇ ਨੂੰ ਦੱਸੇ ਨਾ, ਵਰਨਾ ਹੋਰ ਬਾਹਲੇ ਲੋਕ ਨੌਕਰੀ ਲੱਭ ਰਹੇ ਨੇ, ਉਹ ਮੇਰੇ ਪਿੱਛੇ ਪੈ ਜਾਣਗੇ ਕਿ ਤੂੰ ਸਾਨੂੰ ਵੀ ਦਵਾ ਨੌਕਰੀ, ਮੈਂ ਕਿੱਥੋਂ ਦਵਾ ਦੂੰਗਾ ਸਭ ਨੂੰ। 6 ਮਈ ਨੂੰ ਕੁਲਦੀਪ ਬਾਦਸ਼ਾਹਪੁਰ ਗਿਆ ਤੇ ਭੈਣ ਤੇ ਜੀਜੇ ਨੂੰ ਆਪਣੀ ਨੌਕਰੀ ਲੱਗਣ ਦੀ ਗੱਲ ਦੱਸੀ। ਨੋਇਡਾ ਜਾਣ ਤੋਂ ਪਹਿਲਾਂ ਹਰਪ੍ਰੀਤ ਨੇ ਕੁਲਦੀਪ ਨੂੰ ਆਪਣੇ ਦੋਸਤ ਰੋਸ਼ਨ ਨਾਲ ਮਿਲਾਇਆ।
ਇਹ ਕਹਿ ਕੇ ਕਿ ਇਸ ਦੀ ਵੀ ਉਸੇ ਕੰਪਨੀ 'ਚ ਮੈਂ ਨੌਕਰੀ ਲਗਵਾਈ ਹੈ, ਇਹ ਛੁੱਟੀ ਤੇ ਆਇਆ ਸੀ, ਅੱਜ ਵਾਪਸ ਜਾ ਰਿਹਾ ਹੈ, ਤੁਸੀਂ ਦੋਵੇਂ ਇਕੱਠੇ ਚਲੇ ਜਾਓ, ਤੂੰ ਉੱਥੇ ਨਵਾਂ ਹੋਏਗਾ, ਸੋ ਤੈਨੂੰ ਇਸ ਦਾ ਸਾਥ ਵੀ ਮਿਲ ਜੂ। ਕੁਲਦੀਪ ਨੂੰ ਵੀ ਗੱਲ ਪਸੰਦ ਆਉਂਦੀ ਹੈ, ਕਿਉਂਕਿ ਜਾਣ ਪਛਾਣ ਤੋਂ ਬਿਨਾਂ ਵੱਡੇ ਸ਼ਹਿਰ 'ਚ ਸੈਟਲ ਹੋਣਾ ਔਖਾ ਹੁੰਦਾ ਹੈ। ਸ਼ਾਮ ਨੂੰ ਪੂਰੀ ਤਿਆਰੀ ਦੇ ਬਾਅਦ ਕੁਲਦੀਪ ਹਰਪ੍ਰੀਤ ਦੇ ਘਰ ਪਹੁੰਚ ਜਾਂਦਾ ਹੈ। ਰੋਸ਼ਨ ਪਹਿਲਾਂ ਤੋਂ ਹੀ ਉੱਥੇ ਮੌਜੂਦ ਹੁੰਦਾ ਹੈ। ਹਰਪ੍ਰੀਤ ਦੋਵਾਂ ਨੂੰ ਆਪਣੀ ਸਕੂਟੀ ਤੇ ਬਿਠਾਉਂਦਾ ਹੈ ਤੇ doraha ਲੈ ਜਾਂਦਾ ਹੈ। ਉੱਥੋਂ ਤਿੰਨੋਂ ਇੱਕ ਢਾਬੇ ਤੇ ਖੂਬ ਸ਼ਰਾਬ ਪੀਂਦੇ ਨੇ। ਉਸ ਤੋਂ ਬਾਅਦ ਹਰਪ੍ਰੀਤ ਕਹਿੰਦਾ ਹੈ ਕਿ ਦਿੱਲੀ ਜਾਣ ਵਾਲੀ ਬੱਸ ਪਸੀਆਨਾ ਤੋਂ ਮਿਲੇਗੀ, ਉੱਥੇ ਚੱਲਦੇ ਹਾਂ। ਫਿਰ ਇਹ ਸਕੂਟੀ ਤੇ ਹੀ ਪਹੁੰਚਦੇ ਨੇ ਬੱਸ ਅੱਡੇ ਤੇ ਉੱਥੇ ਫਿਰ ਪੀਣ ਬੈਠ ਜਾਂਦੇ ਨੇ। ਫਿਰ ਇਹ ਪੀਂਦਿਆਂ ਪੀਂਦਿਆਂ sirhind ਨਹਿਰ ਕੋਲ ਪਹੁੰਚ ਜਾਂਦੇ ਨੇ। ਹਰਪ੍ਰੀਤ ਤੇ ਰੋਸ਼ਨ ਨੇ ਕੁਲਦੀਪ ਨੂੰ ਇੰਨੀ ਪਿਲਾਤੀ ਸੀ ਕਿ ਉਹ ਉੱਥੇ ਹੀ ਡਿੱਗ ਜਾਂਦਾ ਹੈ ਤੇ ਇਹੀ ਉਹ ਚਾਹੁੰਦੇ ਸਨ। ਉਹ ਨਾਲ ਇੱਕ ਰੱਸੀ ਲੈ ਕੇ ਆਇਆ ਹੁੰਦਾ ਹੈ ਤੇ ਉਸੇ ਨਾਲ ਨਸ਼ੇ 'ਚ ਧੁੱਤ ਡਿੱਗੇ ਕੁਲਦੀਪ ਦਾ ਗਲਾ ਦਬਾ ਦਿੰਦਾ ਹੈ। ਉਸ ਦੇ ਸਾਹ ਬੰਦ ਹੁੰਦੇ ਨੇ ਤਾਂ ਉਹਨੂੰ ਨਹਿਰ 'ਚ ਸੁੱਟ ਦਿੰਦਾ ਹੈ, ਜੋ ਬਾਡੀ 6 ਦਿਨ ਬਾਅਦ 13 ਮਈ 2017 ਨੂੰ ਸਮਾਣਾ ਪੁਲਿਸ ਨੂੰ ਪਸਿਆਣਾ ਬ੍ਰਿਜ ਤੋਂ ਮਿਲਦੀ ਹੈ। ਰੋਸ਼ਨ ਸਿੰਘ ਨੇ ਆਪਣੇ ਇੱਕ ਬਿਆਨ ਵਿੱਚ ਕਿਹਾ ਸੀ ਕਿ ਉਹਨੂੰ ਨਹੀਂ ਪਤਾ ਸੀ ਕਿ ਹਰਪ੍ਰੀਤ ਦਾ ਇਰਾਦਾ ਕੁਲਦੀਪ ਨੂੰ ਮਾਰਨ ਦਾ ਹੈ। ਉਸ ਨੇ ਤਾਂ ਬਸ ਉਹਨੂੰ ਕੁੱਟਣ 'ਚ ਸਹਿਯੋਗ ਮੰਗਿਆ ਸੀ। ਉਸ ਅਕੋਰਡਿੰਗ ਤਾਂ ਹੱਤਿਆ ਵੀ ਉਸ ਦੇ ਸਾਹਮਣੇ ਨਹੀਂ ਹੋਈ। ਉਹ ਢਿੱਡ ਹਲਕਾ ਕਰਨ ਝਾੜੀਆਂ ਪਿੱਛੇ ਗਿਆ ਸੀ। ਜਦੋਂ ਵਾਪਸ ਆਇਆ ਤਾਂ ਦੇਖਿਆ ਕਿ ਹਰਪ੍ਰੀਤ ਕੁਲਦੀਪ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕਰ ਚੁੱਕਾ ਸੀ। ਪੁਲਿਸ ਨੂੰ ਮੋਬਾਈਲ ਕਾਲ ਡਿਟੇਲਸ ਵਰਗੇ ਹੋਰ ਸਬੂਤ ਮਿਲੇ, ਕੁਲਦੀਪ ਦੇ ਜੀਜੇ ਦੀ ਗਵਾਹੀ ਮਿਲੀ, ਜਿਸ 'ਚ ਇਹਨਾਂ ਦੇ ਨਾਜਾਇਜ਼ ਸੰਬੰਧ ਸਿੱਧ ਹੋਏ। ਮੋਟਿਵ ਜ਼ਰੂਰੀ ਹੁੰਦਾ ਨਾ ਜਾਣਨਾ, ਤੇ ਮੋਟਿਵ ਹੁਣ ਸਭ ਦੇ ਸਾਹਮਣੇ ਸੀ, ਜੋ ਇਹਨਾਂ ਨੂੰ ਜੇਲ੍ਹ ਭੇਜਣ ਲਈ ਕਾਫੀ ਸੀ। ਇਸ ਕਹਾਣੀ 'ਚ ਬਰਬਾਦੀ ਦੇ ਉਹ ਸਾਰੇ ਰਸਤੇ ਨਜ਼ਰ ਆਉਂਦੇ ਨੇ ਜਿਨ੍ਹਾਂ ਤੇ ਜਾਣ ਦਾ ਕੋਈ ਵੀ ਸੋਚੇਗਾ ਤਾਂ ਅੰਜਾਮ ਬੁਰਾ ਹੀ ਹੋਏਗਾ। ਪਹਿਲਾਂ ਜਸਮੀਤ ਨੇ ਬੱਚੇ ਲਈ ਹਰਪ੍ਰੀਤ ਨੂੰ ਇਸਤੇਮਾਲ ਕੀਤਾ, ਫਿਰ ਹਰਪ੍ਰੀਤ ਨੇ ਕਮਲਜੀਤ ਕੌਰ ਨੂੰ, ਫਿਰ ਕਮਲਜੀਤ ਕੌਰ ਨੂੰ ਇਹ ਸਭ ਮਾਫਕ ਆਉਣ ਲੱਗਾ। ਪਰ ਇਹ ਗੰਦਗੀ ਕਿਤੇ ਤਾਂ ਮੁੱਕਣੀ ਸੀ, ਸੋ ਮੁੱਕ ਗਈ। ਅਸੀਂ ਅੱਜ ਫੇਰ ਦੇਖਿਆ ਕਿ ਅਸੀਂ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।